ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਲੂਣ ਝੋਟੀ ਦਿਖਾਉਣ ਜਾ ਰਿਹਾ, ਸੂਈ ਸਵਾਈ ਵੀ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਅਮਨਦੀਪ ਸਿੰਘ, ਪਿੰਡ ਚੌਹਾਨ ਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਆਪਣਾ ਬਰਨਾਲਾ ਤੋਂ।
ਬਰਨਾਲਾ ਪੈ ਗਈ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਪਚਵੰਜਾ ਸਤਾਨਵੇਂ।
ਅਠਾਨਵੇਂ ਇੱਕ ਪੰਤਾਲੀ
ਜ਼ੀਰੋ ਪਚਵੰਜਾ ਸਤਾਨਵੇਂ।
ਜ਼ੀਰੋ ਪਚਵੰਜਾ ਠੀਕ ਹੈ।
ਸਤਾਨਵੇਂ।
ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ ਜੀ, ਤੇ ਕਿਵੇਂ ਸੂਈ, ਯਾਨੀ ਕਿ ਪਲੂਣ ਹੈ ਨਾ?
ਹਾਂਜੀ। ਹਾਂ, ਪਹਿਲੇ ਸੂਏ ਸੂਈ ਹੈ ਬਾਈ, ਦੋ ਦੰਦ ਆ, ਪਿਓਰ ਜਮਾ ਐਨ।
ਪਿਓਰ ਦੋ ਦੰਦ, ਠੀਕ ਹੈ। ਸੂਈ ਨੂੰ ਕਿੰਨਾ ਕੁ ਟਾਈਮ ਹੋਇਆ?
ਇਹ ਬਾਈ ਆਹ ਗਿਆਰਾਂ ਕੁ ਵਜੇ ਸੂਈ ਸੀ ਤੇ ਜੇਰ ਪੈ ਗਈ ਆ ਹੁਣ।
ਜੇਰ ਵਗੈਰਾ ਡਨ ਹੈ?
ਹਾਂ।
ਠੀਕ ਹੈ।
ਇਹਦੀ ਵੀਰੇ ਸੂ ਕੇ ਨਾ ਬੱਚਾ ਮਰ ਗਿਆ ਵੀ, ਕੱਟੀ ਸੀਗੀ ਆਹ।
ਠੀਕ ਹੈ, ਫੀਮੇਲ ਸੀ।
ਹਾਂ, ਮੂੰਹ ਚ ਪਾਣੀ ਪੈ ਗਿਆ ਕੁਦਰਤੀ, ਬਸ ਸਵਾਉਂਦੇ ਬਸ ਸੂ ਕੇ ਬਈ ਦੋ ਚਾਰ ਸਾਲ ਲਏ ਨੇ ਵਿਚਾਰੀ ਨੂੰ।
ਠੀਕ ਹੈ।
ਹਾਂ, ਉਹ ਝੋਟੀ ਬਈ ਕੂਨੀ ਆ, ਚੋਈ ਆ, ਅਸੀਂ ਕੁਛ ਨਹੀਂ ਕਹਿਣਾ ਝੋਟੀ।
ਠੀਕ ਹੈ। ਤਾਂ
ਤਾਂ ਕਰੀ ਜਾਂਦੀ ਆ, ਤੰਦਰੁਸਤ ਆ ਝੋਟੀ।
ਹੂੰ
ਠੀਕ ਆ ਬਈ, ਜਿਹਨੇ ਰੱਖਣੀ ਆ ਬਾਈ ਉਹਨੂੰ ਤਾਂ ਕੋਈ ਉਹ ਨਹੀਂ।
ਜੀ ਜੀ ਬਾਕੀ ਅੱਡੋ ਅੱਡ ਸਮਝ ਹੁੰਦੀ ਆ।
ਹਨਾ? ਹਾਂ।
ਠੀਕ ਹੈ, ਤੋਰੋ ਬਾਹਰ। ਤਾਂ ਤੁਸੀਂ ਦੇਖ ਸਕਦੇ ਹੋ ਸੋਹਣੀ ਸਿੰਗੀ ਵਗੈਰਾ ਦੀ ਆ ਗਈ। ਤਾਂ ਦੋਸਤੋ ਦੇਖ ਸਕਦੇ ਹੋ ਰਾਜੀ ਸਮੀ ਬੜੀ ਵੀ ਜਿੰਦ ਜਾਨ ਦੇ ਵਿੱਚ ਆ, ਐਨ ਸੋਹਣੇ ਮੁੱਠੀ ਵਾਲੇ ਥਣ ਲੱਗੇ ਹੋਏ, ਤੁਸੀਂ ਦੇਖ ਸਕਦੇ ਹੋ ਥਣ ਵਾਨਾ ਤੁਸੀਂ ਦੇਖ ਸਕਦੇ ਹੋ। ਐਨ ਰਾਜੀ ਸਮੀ ਬੜੀ ਵੀ ਜਿੰਦ ਜਾਨ ਦੇ ਵਿੱਚ ਆ ਗਈ, ਹਾਈਟ ਕਾਫੀ ਆ ਗਈ, ਪਤਲੇ ਚਮੜੇ ਦੇ ਵਿੱਚ ਆ ਗਈ।
ਹਾਈਟ ਤਾਂ ਬਾਈ ਚਾਹੇ ਆਪਦੀ ਵੱਡੀ ਮਾਂ ਮਿਲ ਲਿਆ ਹੋਇਆ ਅਗਲਾ, ਉਹਦੀ ਜਿੰਨੀ।
ਹੂੰ ਤਾਂ ਜਿੰਦ ਜਾਨ ਦੇ ਵਿੱਚ ਆ ਗਈ।
ਮੇਰੀ ਹਾਈਟ ਬਾਈ ਪੰਜ ਫੁੱਟ ਗਿਆਰਾਂ ਇੰਚ ਆ ਦੇਖੀ।
ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਸੋਹਣੀ ਸਿੰਗੀ ਸੁੰਗੀ ਦਾ ਹੈਗੀ। ਹੁਣ ਚਵਾ ਦੀ ਜੀ।
ਚੋਣ ਚਵਾਦੀ ਬਾਈ ਇੱਕ ਨੰਬਰ ਉਹਦੇ ਬੋਲ ਥੱਲੇ ਡੁੱਲਿਆ ਵਾ।
ਠੀਕ ਹੈ।
ਆਪਾਂ ਚੋਇਆਗਾ, ਇਹੀ ਜੀ ਗੱਲ ਨਹੀਂ, ਆਪਾਂ ਨੂੰ ਕਿਹੜਾ ਕੋਈ ਉਹ ਹੈ।
ਠੀਕ ਹੈ ਜੀ, ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਬਾਈ ਦੇਖ, ਝੋਟੀ ਤਾਂ ਤੈਨੂੰ ਵੀ ਪਤਾ ਵੀ ਡੇਢ ਲੱਖ ਦੀ ਸੀ।
ਜੀ ਜੀ।
ਜੇ ਬੱਚਾ ਨਾ ਮਰਦਾ।
ਹਾਂਜੀ।
ਹੁਣ ਬਾਈ ਆਪਾਂ ਇੱਕੋ ਹੀ ਗੱਲ ਕਰਾਂਗੇ, ਦੇਖ ਇੱਕ ਦਸ ਦੀ ਝੋਟੀ ਦੇਵਾਂਗੇ।
ਇੱਕ ਦਸ ਦੀ। ਤਾਂ ਦੋਸਤੋ ਦੇਖ ਸਕਦੇ ਹੋ ਰੀਜਨਲ ਦੋ ਦੰਦ।
ਬਸ ਤੋਕੜਾਂ ਦਾ ਭਾਈ ਕਰਿਆ ਬਾਈ ਹੁਣ।
ਹੂੰ।
ਇਹ ਦੇਖ ਲਈ ਬਸ ਆਪਦਾ।
ਤਾਂ ਰੀਜਨਲ ਦੋ ਦੰਦ ਪਲੂਣ ਪਹਿਲੇ ਸੂਏ ਸੂਈ ਹੈ, ਤੁਸੀਂ ਦੇਖ ਸਕਦੇ ਹੋ। ਇੱਕ ਦਸ, ਇੱਕ ਦਸ ਵੀਰ ਨੇ ਮੁੱਲ ਕੀਤਾਗਾ, ਪਿੰਡ ਚੌਹਾਨ ਕੇ ਕੋਠੇ, ਜ਼ਿਲ੍ਹਾ ਬਰਨਾਲਾ ਪੈ ਗਿਆ।